ਕਿ ਬੀਬੀ ਸ਼ਰਨ ਕੌਰ ਦਾ ਜ਼ਿਕਰ ਆਉਂਦਾ ਹੈ। ਉਹ ਬੀਬੀ ਹਰਸ਼ਰਨ ਕੌਰ, ਉਹਨੇ ਬੱਚਿਆਂ ਦਾ, ਉਹਨੇ ਉੱਥੇ ਸਿੱਖਾਂ ਦਾ ਸਸਕਾਰ ਕੀਤਾ, ਪਰ ਇਤਿਹਾਸ ਕਹਿੰਦਾ ਉਹਦੇ ਕੋਲ ਪੂਰਾ ਸਸਕਾਰ ਨਹੀਂ ਹੋਇਆ। ਜਦੋਂ ਸਸਕਾਰ ਕਰਦੀ ਪਈ ਹੈ, ਉਹਨੂੰ ਜਿਉਂਦਿਆਂ ਫੜ ਕੇ ਉਹਨਾਂ ਜ਼ਾਲਮਾਂ ਨੇ ਬਲਦੀ ਚਿਖਾ 'ਚ ਸੁੱਟ ਦਿੱਤਾ। ਜਿਹੜੀ ਸਿੱਖਾਂ ਦੀ ਚਿਖਾ ਬਲਦੀ ਸੀ, ਉਹਨੂੰ ਬੁਝਾ ਦਿੱਤਾ ਗਿਆ। ਉੱਥੇ ਫਿਰ ਭਾਈ ਰਾਮਾ ਤੇ ਭਾਈ ਤਰਲੋਕਾ, ਜਿਹੜੇ ਸਿੰਘ ਵੀ ਸਜੇ ਸੀ, ਉਹਨਾਂ ਦਾ ਨਾਂ ਰਾਮ ਸਿੰਘ ਤੇ ਭਾਈ ਤਰਲੋਕ ਸਿੰਘ ਕਰਕੇ ਵੀ ਆਉਂਦਾ ਹੈ। ਉਹ ਫਿਰ ਇੰਨੇ ਗੁਰੂ ਦੇ ਪਿਆਰੇ, ਉਹ ਜਦੋਂ ਮਾਮਲਾ ਤਾਰਨ ਵਾਸਤੇ ਗਏ ਨਾ ਸਰਹੰਦ, ਉਹਨਾਂ ਨੂੰ ਪਤਾ ਲੱਗਾ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਇਹ ਕਾਰਾ ਵਾਪਰ ਗਿਆ ਹੈ, ਸਾਕਾ ਵਾਪਰ ਗਿਆ ਹੈ। ਉਹ ਫਿਰ ਚਮਕੌਰ ਦੀ ਗੜ੍ਹੀ ਵੱਲ ਨੂੰ ਆਏ। ਹਨੇਰੀ ਰਾਤ ਹੈ, ਉਹ ਜਿਹੜਾ ਬਲਦਾ ਹੋਇਆ ਅੰਗੀਠਾ ਸੀ, ਉਹ ਜ਼ਾਲਮਾਂ ਨੇ ਠੰਡਾ ਕਰ ਦਿੱਤਾ। ਹੁਣ ਕੁਝ ਲਾਸ਼ਾਂ ਸੜੀਆਂ ਨੇ, ਕੁਝ ਰਹਿ ਗਈਆਂ ਨੇ। ਇਹ ਅੱਧੀ ਕੁ ਰਾਤ ਨੂੰ ਆਏ, ਇਹਨਾਂ ਨੂੰ ਪਤਾ ਸੀ ਕਿ ਸਾਨੂੰ ਸਾੜਨ ਨਹੀਂ ਦੇਣਾ, ਫੌਜ ਅਜੇ ਕੋਲ ਹੈ। ਇਹਨਾਂ ਨੇ ਆਪਣੇ ਰੂਪ ਨੂੰ ਕਮਲਿਆਂ ਦਾ ਰੂਪ ਬਣਾ ਲਿਆ। ਮਿੱਟੀ ਘੱਟਾ ਜਿੰਨਾ ਉੱਥੇ ਹੈਗਾ ਸੀ, ਇਹਨਾਂ ਨੇ ਆਪਣੇ ਸਰੀਰਾਂ ਨੂੰ, ਆਪਣੇ ਚਿਹਰੇ ਨੂੰ ਮਲ ਲਿਆ, ਆਪਣੇ ਕੇਸ ਖੋਲ੍ਹ ਲਏ, ਖਿਲਾਰ ਲਏ ਕਿ ਇਹ ਸਮਝਣ ਸ਼ਾਇਦ ਇਹ ਸ਼ੁਦਾਈ ਤੁਰੇ ਫਿਰਦੇ ਨੇ। ਵਿਉਂਤ ਘੜ ਲਈ ਨਾ ਉਹਨਾਂ ਨੇ। ਜਦੋਂ ਫਿਰ ਰਾਤ ਨੂੰ ਉੱਥੇ ਉਹ ਨੇੜੇ ਆਏ, ਉਹਨਾਂ ਨੇ ਸਿੱਖਾਂ ਦੇ ਸਰੀਰਾਂ ਨੂੰ ਪਹਿਚਾਨਣਾ ਸ਼ੁਰੂ ਕੀਤਾ। ਉਹਨਾਂ ਦੇ ਮਨ ਦੀ ਇੱਛਾ ਸੀ ਕਿ ਅਸੀਂ ਸਾਹਿਬਜ਼ਾਦਿਆਂ ਦਾ ਸਸਕਾਰ ਆਪਣੇ ਹੱਥੀਂ ਕਰ ਲਈਏ, ਕਿਤੇ ਸਾਹਿਬਜ਼ਾਦਿਆਂ ਦਾ ਸਰੀਰ, ਕਿਤੇ ਇਹਨਾਂ ਸਿੱਖਾਂ ਦਾ ਸਰੀਰ ਕਿਤੇ ਰੁਲਦਾ ਨਾ ਰਵੇ। ਤੇ ਮੁਗਲੀਆ ਹਕੂਮਤ ਦੀ ਇਹ ਸੋਚ ਸੀ ਕਿ ਲੋਕ ਕਹਿਣਗੇ ਨੇੜੇ ਤੇੜੇ ਦੇ ਕਿ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਦੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤਰਾਂ ਦੇ ਸਰੀਰਾਂ ਨੂੰ, ਉਹਨਾਂ ਦੇ ਮਾਸ ਨੂੰ ਅੱਜ ਜਿਹੜੇ ਨੇ ਉਹ ਮਾਸਾਹਾਰੀ ਪੰਛੀ ਖਾ ਰਹੇ ਨੇ, ਜਾਨਵਰ ਖਾ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹਨਾਂ ਪੁੱਤਰਾਂ ਦਾ, ਸਿੱਖਾਂ ਦਾ ਉਹਨਾਂ ਨੇ ਸਸਕਾਰ ਕਰਨਾ ਸ਼ੁਰੂ ਕੀਤਾ। ਹਨੇਰ ਸੀ, ਕਹਿੰਦੇ ਪਤਾ ਨਾ ਲੱਗੇ, ਲਾਸ਼ਾਂ ਉੱਥੇ ਇੰਨੀਆਂ ਪਈਆਂ, ਪਹਿਚਾਣ ਨਾ ਆਵੇ। ਫਿਰ ਇਹਨਾਂ ਨੇ ਉਹਨਾਂ ਸਿੱਖਾਂ ਦੇ ਕੜਿਆਂ ਨੂੰ, ਹੁਣ ਕੜਾ ਤੇ ਹਰੇਕ ਸਿੱਖ ਦੇ ਹੱਥ 'ਚ ਹੋਵੇਗਾ ਨਾ, ਨਿਸ਼ਾਨੀ ਹੈ ਸਿੱਖੀ ਦੀ, ਪਹਿਲੀ ਨਿਸ਼ਾਨੀ ਸਿੱਖੀ ਦੀ, ਕੜਾ ਵੀ ਆਪਣੇ ਹੱਥ 'ਚ ਹੈ। ਕਹਿੰਦੇ ਉਹ ਕੜਾ ਵੇਖਦੇ ਨੇ ਗੁੱਟ ਦੇ ਵਿੱਚ ਪਾਇਆ ਹੋਇਆ ਸਿੱਖਾਂ ਦਾ, ਤੇ ਕੜਿਆਂ ਤੋਂ ਵੇਖ ਕੇ, ਫਿਰ ਦਸਤਾਰੇ ਵੇਖ ਕੇ, ਫਿਰ ਉਹਨਾਂ ਸਿੱਖਾਂ ਨੂੰ ਉਹ ਇਕੱਠਿਆਂ ਕਰਦੇ ਨੇ। ਸਾਹਿਬਜ਼ਾਦਿਆਂ ਦਾ ਲੱਭਦਿਆਂ ਲੱਭਦਿਆਂ ਉਹਨਾਂ ਨੂੰ ਸਰੀਰ ਵੀ ਮਿਲ ਗਿਆ। ਖੁਸ਼ੀ ਦੇ ਵਿੱਚ ਆ ਗਏ ਕਿ ਚਲੋ ਸਾਨੂੰ ਸਾਹਿਬਜ਼ਾਦਿਆਂ ਦਾ ਸਰੀਰ ਮਿਲ ਗਿਆ। ਇਤਿਹਾਸ ਕਹਿੰਦਾ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਨਮਸਕਾਰਾਂ ਉਹਨਾਂ ਨੇ ਕੀਤੀਆਂ, ਭਾਈ ਤਰਲੋਕੇ ਨੇ ਤੇ ਭਾਈ ਰਾਮੇ ਨੇ।
ਫਿਰ ਇਹਨਾਂ ਸਿੱਖਾਂ ਨੂੰ ਇਕੱਠਿਆਂ ਕਰਕੇ, ਸਾਹਿਬਜ਼ਾਦਿਆਂ ਨੂੰ ਲਿਆ ਕੇ ਇਹਨਾਂ ਨੇ ਫਿਰ ਦੋਹਰੇ ਫਿਰ ਅੰਗੀਠਾ ਜਿਹੜਾ ਉਹ ਬਾਲਿਆ, ਚਿਖਾ ਤਿਆਰ ਕੀਤੀ, ਦੋਹਰੇ ਅੰਗੀਠਾ ਬਾਲ ਕੇ ਇਹਨਾਂ ਨੇ ਫਿਰ ਉੱਥੇ ਸਸਕਾਰ ਕੀਤਾ। ਫੌਜ ਨੂੰ ਪਤਾ ਲੱਗਾ, ਇਹ ਨੱਚਣ ਟੱਪਣ ਲੱਗ ਪਏ, ਪਰ ਉਹਨਾਂ ਨੇ ਕਿਹਾ ਇਹ ਕਮਲੇ ਨੇ, ਹੋ ਸਕਦਾ ਉੱਦਾਂ ਅੱਗ ਲਾਤੀ, ਉਹਨਾਂ ਨੇ ਧਿਆਨ ਨਾ ਦਿੱਤਾ ਇੱਧਰ। ਅੱਜ ਉਹ ਦਿਨ ਹੈ 10 ਪੋਹ ਦੀ ਕਿ ਜਿਸ ਦਿਨ, ਜਿਸ ਰਾਤ ਨੂੰ ਸਿੱਖਾਂ ਦਾ ਸਸਕਾਰ ਚਮਕੌਰ ਦੀ ਗੜ੍ਹੀ ਦੇ ਵਿੱਚ ਹੋਇਆ, ਸਾਹਿਬਜ਼ਾਦਿਆਂ ਦਾ ਸਸਕਾਰ ਚਮਕੌਰ ਦੀ ਗੜ੍ਹੀ ਦੇ ਵਿੱਚ ਕੀਤਾ ਗਿਆ। ਇਹ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ ਨਾ ਜਾ ਕੇ ਸਾਬੋ ਕੀ ਤਲਵੰਡੀ, ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ, ਇੱਥੇ ਜਾ ਕੇ ਜਦੋਂ ਇਹਨਾਂ ਨੇ ਕਿਹਾ, ਇਹਨੇ ਕਿਹਾ, ਪਾਤਸ਼ਾਹ, ਅਸੀਂ ਤੁਹਾਡਾ ਸ਼ੁਕਰ ਹੈ, ਤੁਹਾਡੀ ਬਖਸ਼ਿਸ਼ ਸਦਕਾ ਅਸੀਂ ਇੱਕ ਕਾਰਜ ਕਰਕੇ ਆਏ ਹਾਂ। ਕਹਿੰਦੇ, ਕੀ ਕਾਰਜ ਕਰਕੇ ਆਏ? ਕਹਿੰਦੇ, ਅਸੀਂ ਵੱਡੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਵੇਖ ਕੇ ਉਹਨਾਂ ਦਾ ਸਸਕਾਰ ਕਰਕੇ ਆਏ ਹਾਂ, ਸਿੱਖਾਂ ਦਾ ਸਸਕਾਰ ਕਰਕੇ ਆਏ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਘੁੱਟ ਕੇ ਸੀਨੇ ਨਾਲ ਲਾਇਆ, ਨਾਲੇ ਕਹਿੰਦੇ, ਦੱਸੋ ਕੀ ਚਾਹੀਦਾ ਹੈ? ਇਹਨਾਂ ਦੇ ਮੂੰਹ ਦੇ ਵਿੱਚੋਂ ਮੰਗ ਨਿਕਲੀ, ਕਹਿੰਦੇ, ਅਸੀਂ ਜ਼ਮੀਨਾਂ ਦੇ ਮਾਲਕ ਨਹੀਂ, ਜ਼ਮੀਨ ਜਾਇਦਾਦ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਜ਼ਮੀਨਾਂ ਵਾਹੋਗੇ ਨਹੀਂ, ਜ਼ਮੀਨਾਂ ਦੇ ਮਾਲਕ ਬਣ ਜਾਓਗੇ, ਜ਼ਮੀਨਾਂ ਵੰਡਿਆ ਕਰੋਗੇ। ਆਹ ਜਿਹੜੀ ਨਾਭਾ ਰਿਆਸਤ, ਜੀਂਦ ਰਿਆਸਤ ਪਟਿਆਲੇ ਦੀ, ਇਹ ਉੱਥੋਂ ਦੇ ਮਾਲਕ ਬਣੇ।